ਪਿਆਰਿਓ, ਇਹ ਸਾਰੇ ਲੋਕ ਕਹਿ ਦਿੰਦੇ ਆ ਕਿ ਪਰਮੇਸ਼ਰ ਨੂੰ ਖੁਸ਼ ਕਰੋ, ਪਰਮੇਸ਼ਰ ਨੂੰ ਖੁਸ਼ ਕਰੋ। ਮੈਂ ਇੱਥੇ ਤੁਹਾਨੂੰ ਇਹ ਦੱਸਣ ਵਾਸਤੇ ਨਹੀਂ ਖੜਾ ਹੋਇਆ ਕਿ ਪਰਮੇਸ਼ਰ ਨੂੰ ਖੁਸ਼ ਕਰੋ। ਮੈਂ ਤੁਹਾਨੂੰ ਇਹ ਦੱਸਣ ਲਈ ਖੜਾ ਹੋਇਆ ਪਰਮੇਸ਼ਰ ਨੂੰ ਖੁਸ਼ ਕਿਵੇਂ ਕਰੋ। ਹਾਲੇਲੂਇਆ। ਸਾਰਿਆਂ ਤੋਂ ਪਹਿਲਾ ਤਰੀਕਾ ਪਰਮੇਸ਼ਰ ਨੂੰ ਖੁਸ਼ ਕਰਨ ਦਾ, ਗੈਰੀ ਜੀ ਪੜ੍ਹ ਕੇ ਸੁਣਾਉਣਗੇ ਇਬਰਾਨੀਆਂ ਗਿਆਰਾਂ ਦੀ ਛੇ।
ਅਤੇ ਨਿਹਚਾ ਬਾਝੋਂ ਉਹਦੇ ਮਨ ਨੂੰ ਭਾਉਣਾ ਅਣਹੋਣਾ ਹੈ, ਕਿਉਂਕਿ ਜਿਹੜਾ ਪਰਮੇਸ਼ਵਰ ਦੀ ਵੱਲ ਆਉਂਦਾ ਹੈ, ਉਹਨੂੰ ਪ੍ਰਤੀਤ ਕਰਨੀ ਚਾਹੀਦੀ ਹੈ ਭਈ ਉਹ ਹੈ, ਨਾਲੇ ਇਹ ਭਈ ਉਹ ਆਪਣੇ ਤਾਲਿਬਾਂ ਦਾ ਫਲ ਦਾਤਾ ਹੈ।
ਪਿਆਰਿਓ, ਸਾਰਿਆਂ ਤੋਂ ਪਹਿਲੀ ਗੱਲ ਇਹ, ਪਰਮੇਸ਼ਰ ਨੂੰ ਖੁਸ਼ ਕਿਵੇਂ ਕਰ ਸਕਦੇ ਹੋ ਤੁਸੀਂ? ਨਿਹਚਾ ਦੇ ਨਾਲ ਵਿਸ਼ਵਾਸ ਕਰਨਾ ਪੈਣਾ। ਜੇ ਤੁਸੀਂ ਪਰਮੇਸ਼ਰ ਨੂੰ ਖੁਸ਼ ਕਰਨਾ ਚਾਹੁੰਦੇ ਹੋ, ਸਭ ਤੋਂ ਜ਼ਿਆਦਾ ਪਰਮੇਸ਼ਰ ਉਦੋਂ ਖੁਸ਼ ਹੁੰਦਾ ਜਦੋਂ ਤੁਹਾਡੇ ਅੰਦਰ ਵਿਸ਼ਵਾਸ ਹੁੰਦਾ। ਹਾਲੇਲੂਇਆ। ਕੱਖ ਨਹੀਂ ਪ੍ਰਭੂ ਨੂੰ ਚਾਹੀਦਾ। ਪਹਿਲੇ ਨੰਬਰ ਦੇ ਉੱਤੇ ਸਭ ਤੋਂ ਇੰਪੋਰਟੈਂਟ ਗੱਲ ਜਿਹੜੀ ਏ, ਪ੍ਰਭੂ ਨੂੰ ਖੁਸ਼ ਕਰਨਾ ਹੈ ਜੇ ਤੂੰ, ਤੇਰੇ ਅੰਦਰ ਵਿਸ਼ਵਾਸ ਚਾਹੀਦਾ ਹੈ। ਹਾਲੇਲੂਇਆ। ਜੇ ਤੇਰੇ ਅੰਦਰ ਵਿਸ਼ਵਾਸ ਹੈ, ਪ੍ਰਭੂ ਤੇਰੇ ਤੋਂ ਖੁਸ਼ ਹੈ। ਇੱਥੇ ਲਿਖਿਆ, ਪਰਮੇਸ਼ਰ ਨੂੰ ਵਿਸ਼ਵਾਸ ਤੋਂ ਬਿਨਾ ਖੁਸ਼ ਕਰਨਾ ਅਸੰਭਵ ਹੈ। ਤੁਸੀਂ ਪ੍ਰਭੂ ਨੂੰ ਖੁਸ਼ ਨਹੀਂ ਕਰ ਸਕਦੇ ਜੇ ਤੁਹਾਡੇ ਅੰਦਰ ਵਿਸ਼ਵਾਸ ਨਹੀਂ ਹੈਗਾ। ਖੁਸ਼ ਨਹੀਂ ਕਰ ਸਕਦੇ। ਜੇਕਰ ਤੁਸੀਂ ਸ਼ੱਕੀ ਹੋ, ਜੇ ਤੁਸੀਂ ਪਰਮੇਸ਼ਰ ਅੱਗੇ ਸ਼ਿਕਾਇਤਾਂ ਕਰਦੇ ਰਹਿੰਦੇ ਹੋ, ਜੇ ਤੁਸੀਂ ਪਰਮੇਸ਼ਰ ਦੇ ਉੱਤੇ ਨਿੱਕੀਆਂ ਨਿੱਕੀਆਂ ਗੱਲਾਂ ਦੇ ਵਿੱਚ ਉਹਨੂੰ ਉਲਾਮੇ ਦਿੰਦੇ ਹੋ, ਪ੍ਰਭੂ ਕਹਿੰਦਾ ਮੈਂ ਇਦਾਂ ਨਹੀਂ ਖੁਸ਼ ਹੋ ਸਕਦਾ। ਮੈਂ ਖੁਸ਼ ਉਦੋਂ ਹੋਵਾਂਗਾ ਜਦੋਂ ਤੇਰੇ ਅੰਦਰ ਵਿਸ਼ਵਾਸ ਹੋਵੇਗਾ। ਕੀ ਵਿਸ਼ਵਾਸ ਹੈ? ਇੱਥੇ ਲਿਖਿਆ ਕੀ ਵਿਸ਼ਵਾਸ ਹੈ? ਦੋ ਗੱਲਾਂ ਨੇ। ਪਹਿਲਾ ਵਿਸ਼ਵਾਸ ਹੈ ਕਿ ਪਰਮੇਸ਼ਰ ਹੈਗਾ ਹੈ। ਹਾਲੇਲੂਇਆ। ਕਿਹੜਾ ਵਿਸ਼ਵਾਸ ਹੈ? ਕਿ ਪਰਮੇਸ਼ਰ ਹੈਗਾ ਹੈ। ਭਾਵੇਂ ਕੁਝ ਹੋ ਜਾਏ, ਭਾਵੇਂ ਤੂਫਾਨ ਆ ਜਾਣ, ਭਾਵੇਂ ਹੁਣੇ ਇਹ ਬਿਲਡਿੰਗ ਡਿੱਗ ਜੇ, ਭਾਵੇਂ ਸਭ ਕੁਝ ਹੀ ਖਤਮ ਹੋ ਜੇ, ਫਿਰ ਵੀ ਸਾਨੂੰ ਵਿਸ਼ਵਾਸ ਹੈ ਕਿ ਪਰਮੇਸ਼ਰ ਹੈਗਾ। ਹਾਲੇਲੂਇਆ। ਕੁਝ ਵੀ ਹੋ ਜੇ ਜ਼ਿੰਦਗੀ ਦੇ ਵਿੱਚ, ਕਿਹੋ ਜਿਹੇ ਵੀ ਤੂਫਾਨ ਆਉਣ, ਕਿਹੋ ਜਿਹੇ ਵੀ ਭੁਚਾਲ ਆਉਣ, ਕਿਹੋ ਜਿਹੀਆਂ ਵੀ ਤੰਗੀਆਂ ਆਉਣ, ਕਿਹੋ ਜਿਹੀਆਂ ਵੀ ਮੁਸੀਬਤਾਂ ਆਉਣ, ਫਿਰ ਵੀ ਸਾਨੂੰ ਵਿਸ਼ਵਾਸ ਹੈ ਕਿ ਸਾਡਾ ਪਰਮੇਸ਼ਰ ਜੀਂਦਾ ਪਰਮੇਸ਼ਰ ਏ, ਉਹ ਹੈਗਾ ਏ। ਅਯੂਬ ਲਿਖਦਾ, ਅਯੂਬ ਦਾ ਪਰਿਵਾਰ ਖਤਮ ਹੋ ਗਿਆ ਪੂਰੇ ਦਾ ਪੂਰਾ। ਹਾਲੇਲੂਇਆ। ਅਯੂਬ ਨਾਂ ਦਾ ਬੰਦਾ ਸੀ ਬਾਈਬਲ 'ਚ, ਉਹਦਾ ਪੂਰਾ ਪਰਿਵਾਰ ਬਰਬਾਦ ਹੋ ਗਿਆ, ਬੱਚੇ ਸਾਰੇ ਦੇ ਸਾਰੇ ਮਰ ਗਏ। ਹਾਲੇਲੂਇਆ। ਕਿੱਡੀ ਵੱਡੀ ਗੱਲ ਹੈ ਭਾਜੀ, ਸਾਰੇ ਬੱਚੇ ਮਰ ਗਏ, ਸਾਰੇ ਬੱਚੇ ਮਰ ਗਏ ਇੱਕ ਦਿਨ 'ਚ। ਅਯੂਬ ਦੇ ਬਿਮਾਰੀ ਲੱਗੀ, ਸਰੀਰ ਨੂੰ ਕੋੜ੍ਹ ਲੱਗ ਗਿਆ, ਸਰੀਰ ਗਲ ਗਿਆ। ਤੇ ਉਸ ਤੋਂ ਬਾਅਦ ਦੇ ਵਿੱਚ ਅਯੂਬ ਦੇ ਦੋਸਤ ਆਏ ਤੇ ਉਹਦੇ ਮਨ 'ਚ ਸ਼ੱਕ ਪਾਉਣ ਲੱਗ ਗਏ। ਤੇ ਅਯੂਬ ਪਤਾ ਕੀ ਕਹਿੰਦਾ? ਕਹਿੰਦਾ ਭਾਵੇਂ ਕਹਿੰਦਾ ਸਾਰਾ ਕੁਝ ਹੀ ਬਰਬਾਦ ਹੋ ਗਿਆ, ਕਹਿੰਦਾ ਭਾਵੇਂ ਮੇਰਾ ਸਰੀਰ ਗਲ ਗਿਆ, ਕਹਿੰਦਾ ਭਾਵੇਂ ਮੈਂ ਬਰਬਾਦ ਹੋ ਗਿਆ ਵਾਂ, ਫਿਰ ਵੀ ਮੈਨੂੰ ਇੱਕ ਗੱਲ ਦਾ ਪਤਾ, ਮੇਰਾ ਛੁਟਕਾਰਾ ਦੇਣ ਵਾਲਾ ਜੀਂਦਾ ਹੈ। ਕਹਿੰਦਾ ਮੈਨੂੰ ਇੱਕ ਗੱਲ ਦਾ ਪਤਾ ਹੈ, that my Redeemer lives, ਮੇਰਾ ਛੁਟਕਾਰਾ ਦੇਣ ਵਾਲਾ ਜੀਂਦਾ ਹੈ। ਸ਼ੈਤਾਨ ਸਾਰਿਆਂ ਤੋਂ ਪਹਿਲਾਂ ਪਤਾ ਤੁਹਾਡੀ ਜ਼ਿੰਦਗੀ ਜਦੋਂ ਕੋਈ ਚੈਲੰਜ ਆਉਂਦਾ, ਪ੍ਰਭੂ ਨਹੀਂ ਚੈਲੰਜ ਲੈ ਕੇ ਆਉਂਦਾ, ਸ਼ੈਤਾਨ ਲੈ ਕੇ ਆਉਂਦਾ। ਤੇ ਜਦੋਂ ਵੀ ਤੁਹਾਡੀ ਜ਼ਿੰਦਗੀ 'ਚ ਚੁਣੌਤੀ ਕੋਈ ਵੀ ਆਉਂਦੀ ਏ, ਸ਼ੈਤਾਨ ਸਭ ਤੋਂ ਪਹਿਲੀ ਗੱਲ ਜਿਹੜੀ ਤੁਹਾਡੇ ਦਿਮਾਗ 'ਚ ਪਾਵੇਗਾ ਉਹ ਪਤਾ ਕਿਹੜੀ ਏ? ਤੇਰਾ ਰੱਬ ਕਿੱਥੇ ਆ? ਹਾਲੇਲੂਇਆ। ਕੀ ਆ ਆਉਂਦਾ ਕੁਐਸਚਨ?
ਤੇਰਾ ਰੱਬ ਕਿੱਥੇ ਹੈ?
ਤੇਰਾ ਰੱਬ ਕਿੱਥੇ ਆ? ਉਦੋਂ ਸਾਨੂੰ ਬਾਈਬਲ ਦਾ ਪਤਾ ਹੋਣਾ ਚਾਹੀਦਾ ਕਿ ਮੇਰਾ ਰੱਬ ਇਹ ਤੂਫਾਨ ਦੇ ਵਿੱਚ ਵੀ ਮੇਰੇ ਨਾਲ ਖਲੋਤਾ। ਸ਼ੈਤਾਨਾ, ਮੈਨੂੰ ਪਤਾ ਹੈ ਕਿ ਮੈਂ ਇੱਥੋਂ ਵੀ ਜੇਤੂ ਬਣ ਕੇ ਬਾਹਰ ਆ ਜਾਣਾ। ਹਾਲੇਲੂਇਆ। ਮੈਂ ਜੇ ਪਿਛਲੇ ਬਾਈ ਸਾਲਾਂ 'ਚ, ਪੱਚੀ ਸਾਲਾਂ 'ਚ ਕਿਸੇ ਚੀਜ਼ ਨੂੰ ਸਿੱਖਿਆ ਹੋਈ ਹੀ ਏ ਕਿ ਮੇਰਾ ਪ੍ਰਭੂ ਹੈਗਾ ਹੈ, ਉਹ ਜੀਂਦਾ ਹੈ। ਮੈਂ ਜਿਹੜੀਆਂ ਪ੍ਰਾਰਥਨਾਵਾਂ ਕਰਦਾ ਉਹ ਤੁੱਕੇ ਨਹੀਂ ਲਾਉਣਾ ਵਾਂ, ਮੈਨੂੰ ਪਤਾ ਹੈ ਜਦੋਂ ਮੇਰੇ ਮੂੰਹ ਚੋਂ ਸ਼ਬਦ ਨਿਕਲਦੇ ਆ, ਮੇਰਾ ਪ੍ਰਭੂ ਉਹ ਸੁਣ ਲੈਂਦਾ ਹੈ। ਹਾਲੇਲੂਇਆ। ਤੇ ਦੂਜੀ ਗੱਲ, ਮੇਰਾ ਪ੍ਰਭੂ ਭਲਾ ਪਰਮੇਸ਼ਰ ਏ। ਕੌਣ ਏ ਵੀਰ ਜੀ? ਚੰਗਿਆਈ ਦੇ ਨਾਲ ਭਰਿਆ ਹੋਇਆ ਏ, ਭਲਾਈ ਦੇ ਨਾਲ ਭਰਿਆ ਹੋਇਆ ਏ। ਮੇਰਾ ਪ੍ਰਭੂ ਗੁੱਡ ਏ, ਉਹ ਬੁਰਾ ਨਹੀਂ ਹੈਗਾ, ਕਿਉਂਕਿ ਇੱਥੇ ਲਿਖਿਆ ਮੈਨੂੰ ਵਿਸ਼ਵਾਸ ਏ ਕਿ ਉਹ ਆਪਣੇ ਤਾਲਬਾਂ ਦਾ ਫਲਦਾਤਾ ਹੈ। ਜਿਹੜੇ ਉਹਨੂੰ ਭਾਲਦੇ ਨੇ ਉਹਨਾਂ ਦਾ ਉਹ ਫਲਦਾਤਾ ਹੈ। ਅਸੀਂ ਇਹੋ ਜਿਹੇ ਰੱਬ ਨੂੰ ਮੰਨਦੇ ਹਾਂ ਜਿਹੜਾ ਭਲਾ ਏ, ਜਿਹਦੇ 'ਚ ਇੰਨੀ ਵੀ ਬੁਰਿਆਈ ਨਹੀਂ ਹੈਗੀ ਏ। ਹਾਲੇਲੂਇਆ। ਸਾਰੇ ਬੋਲੋ ਹਾਲੇਲੂਇਆ। ਤੁਸੀਂ ਪ੍ਰਭੂ ਨੂੰ ਖੁਸ਼ ਕਰਨਾ ਚਾਹੁੰਦੇ ਹੋ? ਜੇ ਖੁਸ਼ ਕਰਨਾ ਚਾਹੁੰਦੇ ਹੋ, ਵਿਸ਼ਵਾਸ ਕਰ ਲਓ।
ਕੁਝ ਹੋ ਜੇ ਜ਼ਿੰਦਗੀ 'ਚ, ਪ੍ਰਭੂ ਦੇ ਵਿੱਚ ਆਪਣੇ ਵਿਸ਼ਵਾਸ ਨੂੰ ਮਜ਼ਬੂਤ ਰੱਖੋ। ਔਂਕੜਾਂ ਆਉਣਗੀਆਂ, ਤੂਫਾਨ ਆਉਣਗੇ, ਪਰੇਸ਼ਾਨੀਆਂ ਆਉਣਗੀਆਂ, ਪਰ ਮਨ ਦੇ ਵਿੱਚ ਇੱਕ ਦ੍ਰਿੜਤਾ ਹੋਣੀ ਚਾਹੀਦੀ ਏ ਕਿ ਮੇਰਾ ਪ੍ਰਭੂ ਹੈਗਾ ਹੈ ਤੇ ਉਹ ਮੇਰੇ ਨਾਲ ਖਲੋਤਾ ਹੈ ਤੇ ਮੇਰੇ ਪ੍ਰਭੂ ਨੇ ਮੇਰਾ ਹੱਥ ਫੜ ਕੇ ਮੈਨੂੰ ਇੱਥੋਂ ਪਾਰ ਲੈ ਜਾਣਾ ਹੈ।
ਹਾਲੇਲੂਇਆ।
ਸ਼ੈਤਾਨ ਇਹੀ ਚਾਹੁੰਦਾ ਏ ਕਿ ਤੁਸੀਂ ਪਰਮੇਸ਼ਰ ਦੀ ਹੋਂਦ ਤੇ ਸ਼ੱਕ ਕਰੋ ਤਾਂ ਕਿ ਤੁਸੀਂ ਉਹ ਤੂਫਾਨ 'ਚ ਡੁੱਬ ਜਾਓ, ਪਰ ਪ੍ਰਭੂ ਇਹ ਚਾਹੁੰਦਾ ਏ ਕਿ ਤੂੰ ਮੇਰੇ ਤੇ ਵਿਸ਼ਵਾਸ ਕਰਦਾ ਰਹਿ ਤੇ ਮੈਂ ਤੈਨੂੰ ਇਹ ਤੂਫਾਨ 'ਚੋਂ ਬਾਹਰ ਕੱਢ ਕੇ ਲੈ ਜਾਣਾ ਹੈ। ਹਾਲੇਲੂਇਆ।